ਵੀ ਬਲਦ ਨਾਲ ਕਹਿੰਦੇ ਸੀ ਗੱਡੇ ਨਾਲ ਕੱਟਾ ਬੰਨ੍ਹਿਆ, ਤੇ ਅੱਜ ਟਰੈਕਟਰ ਨਾਲ ਮੱਝ ਬੰਨ੍ਹੀ ਆ ਤੇ ਮੱਝ ਨੇ ਟਰੈਕਟਰ ਜਿੱਤਿਆ। ਇਹ ਟਰੈਕਟਰ ਨਹੀਂ, ਰੇਲ ਗੱਡੀ ਦਿੱਤੀ ਜਾਊਗੀ ਮੈਨੂੰ ਲੱਗਦਾ।
800 ਗ੍ਰਾਮ ਦੇ ਕੇ ਇਹਨੇ ਇਹ ਕੀ ਜਿੱਤਿਆ ਇਹਨੇ? ਟਰੈਕਟਰ ਜਿੱਤਿਆ ਇਹਨੇ। ਓ ਹੋ ਹੋ ਹੋ। ਟਰੈਕਟਰ ਜਿੱਤਿਆ ਬਈ, ਨੀਲੀ ਰਾਵੀ ਦੀ ਮੱਝ ਨੇ ਟਰੈਕਟਰ ਜਿੱਤਿਆ।
ਸਰ, ਬੜੇ ਫੁੱਲਾਂ ਦਾ ਹੁਕਮ ਹੋ ਰਹਾ।
ਬਸ ਆਸੇ ਤੂੰ ਅੱਗੇ ਹੀ ਆ, ਬਸ ਨੇੜੇ ਹੀ ਆ ਬਾਈ, ਹੁਣ ਤਾਂ ਦੰਦਾਂ ਥੱਲੇ ਜੀਭ ਆ। ਤੇ ਇੱਧਰ ਆ ਵੀ ਟਰੈਕਟਰ ਦੇਣਾ ਨਾ ਬਈ, ਨਾ, ਨਾ, ਨਾ। ਤੁਸੀਂ ਦੇਖ ਲਓ ਬਈ ਮੱਲੋ, ਆ ਇਹ ਟਰੈਕਟਰ ਜਿੱਤਣ ਵਾਲੀਆਂ। ਇਹ ਦਿਖਾਵਾਂਗੇ ਤੁਹਾਨੂੰ, ਬਾਹਲਾ ਇਕੱਠ ਨਹੀਂ ਕਰਦੇ। ਤੇ ਆ, ਅੱਛਾ, ਇਹ ਇਹਦੇ ਕੋਈ ਆ, ਇਹਨੇ ਬੁਲਟ ਜਿੱਤਿਆ। ਅੱਛਾ, ਇੱਕੋ ਘਰੇ ਜਾ ਵੜੇ ਬੁਲਟ ਵੀ ਤੇ ਟਰੈਕਟਰ ਵੀ। ਲਓ, ਇੱਕੋ ਬੰਦਾ ਹੀ ਬੁਲਟ ਲੈ ਗਿਆ, ਉਹੀ ਟਰੈਕਟਰ ਲੈ ਗਿਆ।
ਸੋ ਇਹਦਾ ਮਤਲਬ ਉਹ ਬੰਦਾ ਕਾਮਾ ਵੀ ਹੈ ਤੇ ਸ਼ੌਕੀਨ ਵੀ ਆ।
ਤੁਸੀਂ ਇਹ ਦੇਖ ਲਓ ਬਈ, ਬਾਪੂ ਦੇ ਗਲ 'ਚ ਗੂਠਾ ਦੇ ਕੇ ਬੁਲਟ ਲੈਣਾ ਕਿ ਐਂ ਲੈਣਾ? ਆ ਇਹਦਾ ਸਵਾਦ ਆਊਗਾ ਜਦੋਂ ਇਹ ਪਿੰਡ ਗੇੜਾ ਦੇਊਗਾ। ਜਿਹੜਾ ਆਹ ਗੇੜਾ ਦੇਊਗਾ ਨਾ ਮੁੰਡਾ ਬੁਲਟ ਤੇ, ਇਹਨੂੰ ਅਗਲਾ ਕਹੂਗਾ ਸਰਦਾਰ ਜਾਂਦਾ। ਪਿਓ ਦੇ ਗਲ 'ਚ ਗੂਠਾ ਦੇ ਕੇ ਤਾਂ ਹਰੇਕ ਹੀ ਕਹਿ ਦੂ ਮੈਂ ਬੁਲਟ ਲੈਣਾ। ਐਂ ਲਿਆ ਜਾਂਦਾ ਸੱਜਣੋ। ਇਹਦੀ ਮੱਝ ਨੇ ਬੁਲਟ ਵੀ ਜਿੱਤ ਲਿਆ, ਇੱਕ ਨੇ ਟਰੈਕਟਰ ਜਿੱਤ ਲਿਆ। ਲੈ ਸੰਦਾਂ ਨਾਲ ਘਰ ਭਰਤਾ।
ਬਈ ਕੱਟੇ ਮੁਰਾਂ ਦੇ ਜਿਹੜੇ ਰਹਿੰਦੇ ਆ, 3 ਤੋਂ 6 ਮਹੀਨੇ ਵਾਲੇ ਲੈ ਆਓ ਬਈ, 3 ਤੋਂ 6 ਮਹੀਨੇ ਵਾਲੇ ਕੱਟੇ ਲਿਆਓ ਬਈ।
ਤੇ ਇਹਨੇ ਕੀ ਜਿੱਤਿਆ ਬਾਈ? ਇਹਨੇ ਵੀ ਮੋਟਰਸਾਈਕਲ ਜਿੱਤਿਆ। ਇਹਨੇ ਕਿੰਨਾ ਦੁੱਧ ਦਿੱਤਾ? ਇਹਨੇ 22 ਕਿਲੋ 386 ਗ੍ਰਾਮ ਦਿੱਤਾ। ਆਹ ਜਿਹੜੀ ਮੱਝ ਆ ਬਾਈ ਦੀ, ਇਹਨੇ ਕਿੰਨਾ ਦਿੱਤਾ ਸੱਜਣਾ? ਇਹਨੇ ਮੋਹਰਾਂ ਵਾਲੀ ਨੇ।
ਡਾਕਟਰ ਗਿੱਲ।
ਇਹਨੇ ਮੋਹਰਾਂ ਵਾਲੀ ਨੇ 26, 25,700। ਇਹਨੇ 25,700 ਦਿੱਤਾ। ਘਰ 'ਚ ਜਿੰਨੇ ਭਾਂਡੇ ਹੋਣਗੇ ਸਾਰੇ ਦੁੱਧ ਨਾਲ ਭਰ ਜਾਣਗੇ। 25, 25,600। ਚਲ ਕੋਈ ਨਾ, 100 ਗ੍ਰਾਮ ਤਾਂ ਮੈਂ ਪਾ ਸਕਦਾ, ਮੈਂ ਤਾਂ ਘੋੜਿਆਂ 'ਚ 3-3 ਇੰਚ ਕੱਦ ਪਾ ਦਿੰਦਾ ਹੁੰਦਾ ਸੀ। ਸਹੀ ਗੱਲ ਆ, ਮੈਂ ਤਾਂ 62 ਵਾਲੇ ਨੂੰ 65 ਕਹਿ ਦਿੰਦਾ ਹੁੰਦਾ ਸੀ, ਇਹ 100 ਗ੍ਰਾਮ ਤਾਂ ਮੈਨੂੰ ਮਾਫ ਆ, ਕੋਈ ਨਾ। ਹਾਂ। ਲੈ ਵੀ ਬੱਕਰਾ ਵੀ ਤੁਹਾਨੂੰ ਦਿਖਾਉਣਾ ਮੱਲੋ। ਉਹ ਬੱਕਰੇ ਵਾਲਾ ਕਿੱਧਰ ਉੱਠ ਗਿਆ? ਆ ਸੇ, ਆ ਮੈਂ ਨੀਲੀ ਰਾਵੀ ਦਾ ਹੀ ਕਹੀ ਗਿਆ 20 ਮਿੰਟ ਇਹਨੂੰ। ਇਹ ਬੀਟਲ ਵਾਲਾ ਮੈਨੂੰ ਫੇਰ ਪਤਾ ਲੱਗਿਆ, ਉਦੂੰ ਗਾਂਹ ਮੈਨੂੰ ਫੇਰ ਪਤਾ ਲੱਗਿਆ ਵੀ ਇਹ ਭਾਈ ਸਾਡੇ ਗਵਾਂਢ ਪਿੰਡ ਚੱਕਰ ਤੋਂ ਹੀ ਆ। ਫਿਰ ਪਤਾ ਲੱਗਿਆ ਸਨੀ ਵਾਲੇ।
ਲਿਆ ਵਿਖਾ ਯਾਰ, ਇਹਦਾ ਹੁਣ ਬਣਿਆ ਵਾ ਰੋਬ ਜਾ। ਲਓ ਵੇਖੋ, ਮੈਨੂੰ ਹੁਣ ਇਹਨੂੰ ਨਾ ਕਹੀ ਜਾਇਓ ਵੀ ਲੋਪੋ ਵਾਲਾ ਕਹਿੰਦਾ ਯਾਰ ਖਮੇ ਇਹ 50 ਇੰਚ ਦਾ ਹੈਗਾ। ਲੈ 50 ਇੰਚ ਹੋ ਗਿਆ। ਆਹ ਦੇਖ ਲਓ ਕਿੱਡਾ ਬੱਕਰਾ। ਸਹੀ ਗੱਲ ਆ, ਹੈ ਯਾਰ ਕੱਟੇ ਜਿੱਡਾ ਹੀ ਐਡਾ। ਸਾਡੇ ਘਰਾਂ 'ਚ ਤਾਂ ਦੋ ਦੋ ਦੰਦ ਹੋ ਜਾਂਦੀਆਂ ਮੱਝਾਂ ਖੜੀਆਂ, ਏਡੇ ਕੀ ਹੁੰਦੀਆਂ ਹੁੰਦੀਆਂ। ਐਡਾ ਬੱਕਰਾ ਕਰੀ ਫਿਰਦਾ, 3 ਸਾਲਾਂ ਦਾ ਹਜੇ। ਇਹ ਹੋਰ ਵੀ ਝਾੜ ਕਰੂ ਬਹੁਤ ਆ, ਵੱਧ ਸਕਦਾ। ਹਜੇ ਤਾਂ ਸਾਰੇ ਦੰਦ ਦੁੰਦ ਕੀਤੇ ਨਹੀਂ ਇਹਨੇ, ਹਨਾ? 3 ਸਾਲਾਂ ਦਾ। ਬਾਈ ਸਨੀ ਕੋਲੇ ਆ ਗਿੱਲ ਇਹਨੂੰ।
ਬਾਕੀ ਆ ਮੱਝ ਨੇ ਜਿੱਤਿਆ ਟਰੈਕਟਰ।
ਆਹ ਦੇਖ ਲਓ।
ਤੇ ਆਪਣੇ ਚੈਨਲ ਨੂੰ ਨਾਲ ਸਬਸਕ੍ਰਾਈਬ ਵੀ ਕਰੀ ਜਾਓ ਵੀਰ ਬਣ ਕੇ।
ਜਾਂਦਾ ਯਾਰ।
ਨੀਲੀ ਰਾਵੀ ਮੱਝ ਨੇ।
ਮੈਂ ਤਾਂ ਤੈਨੂੰ ਕਿਹਾ ਵੀ
Manjit bhanswal ਦੀ ਆ।
ਮੈਨੂੰ ਨਾ ਇਹ ਗੱਲ ਦੀ ਖੁਸ਼ੀ ਬਹੁਤ ਹੋ ਰਹੀ ਆ ਕਿ ਜਿਹੜਾ ਆਹ ਮੁਕਾਬਲਾ ਅਸੀਂ ਦਿਨੇ ਦਿਨੇ ਕਰਾਉਣਾ ਚਾਹੁੰਦੇ ਸੀ ਨਾ ਝੋਟਿਆਂ ਵਾਲਾ, ਇਹ ਤੁਹਾਡੇ ਦੇਖਣ ਦੇਖਣ 'ਚ ਹੋ ਗਿਆ। ਜੇ ਕਿਤੇ ਯਾਰ ਇਹ ਰਾਤ ਹੋ ਜਾਂਦੀ ਨਾ, ਸਵਾਦ ਨਹੀਂ ਆਉਣਾ ਜਮਾਂ। ਜਿਹੜੇ ਆਹ ਦਰਸ਼ਨ ਹੋਈ ਜਾਂਦੇ ਨਾ ਅੱਖਾਂ ਨੂੰ, ਇਹ ਰਹਿ ਜਾਣੇ ਸੀ, ਪਰ ਸੂਤ ਆ ਗਿਆ ਕੰਮ। ਹੋਰ ਸੁਣਿਆ।
ਆ ਵੇਖੋ ਵੀ ਬਲਦ ਨਾਲ ਕਹਿੰਦੇ ਸੀ ਗੱਡੇ ਨਾਲ ਕੱਟਾ ਬੰਨ੍ਹਿਆ, ਤੇ ਅੱਜ ਟਰੈਕਟਰ ਨਾਲ ਮੱਝ ਬੰਨ੍ਹੀ ਆ ਤੇ ਮੱਝ ਨਾਲ ਟਰੈਕਟਰ ਜਿੱਤਿਆ। ਇਹ ਵੱਖਰੀ ਗੱਲ ਹੁੰਦੀ ਹੈ। ਜਦੋਂ ਕਿਸੇ ਨੂੰ ਜਵਾਬ ਦੇਣਾ ਹੁੰਦਾ ਸੀ ਨਾ ਅੱਗੇ ਵੀ ਗੱਡਾ ਲੈਣ ਆਇਆ ਬਈ, ਉਹ ਕਹਿੰਦਾ Manjit bhanswal, ਜਿਨ੍ਹਾਂ ਦੀ ਨੀਲੀ ਰਾਵੀ ਨੇ ਪਹਿਲਾ ਇਨਾਮ ਪ੍ਰਾਪਤ ਕੀਤਾ ਤੇ ਟਰੈਕਟਰ ਜਿੱਤਿਆ ਜੀ, ਬਹੁਤ ਬਹੁਤ ਵਧਾਈ ਹੋਵੇ। ਤੇ ਤੁਹਾਡੀਆਂ ਤਾੜੀਆਂ ਦੇ ਨਾਲ ਇਹ ਟਰੈਕਟਰ ਦੀ ਰੇਲ ਗੱਡੀ ਦਿੱਤੀ ਜਾਊਗੀ ਮੈਨੂੰ ਲੱਗਦੀ। ਸਹੀ ਯਾਰ, ਵੱਜੀਆਂ ਨਹੀਂ ਅਜੇ ਤਾਂ ਟਰੈਕਟਰ ਜਿੰਨੀਆਂ ਨਹੀਂ ਮਾਰੀਆਂ। ਤਾੜੀਆਂ ਫੇਰ ਮਾਰੋ ਯਾਰ। ਵਾਹ ਬਈ ਵਾਹ, thank you, thank you. ਦੂਸਰਾ ਬੁਰਾ ਦਾ ਵੀ ਪਹਿਲਾ ਇਨਾਮ ਇਹਨਾਂ ਨੂੰ ਹੀ ਜਾਂਦਾ ਜੀ। ਔਰ ਅਜੇ ਦੇ ਨਾਮ ਤੇ ਇਹਨਾਂ ਨੇ, ਅਜੇ ਲੀਲੂ ਰਾਮ, ਉਹ ਭਾਈ ਕਿਤੇ ਚਲਾਣਾ ਨਹੀਂ ਬੇਟਾ, ਅੱਗੇ ਮੱਝ ਅਸੀਂ ਵੀ ਆ, ਪ੍ਰਬੰਧਕ ਵੀ ਆ ਤੇ ਬਾਬਾ ਜੀ ਵੀ ਆ, ਸਭ ਤੋਂ ਵੱਡੀ ਗੱਲ ਆ। ਟਰੋਫੀ ਫੋਟੋ ਵਾਸਤੇ ਦੇ ਦਿਓ ਬਈ। ਬਹੁਤ ਬਹੁਤ ਵਧਾਈ ਹੋਵੇ ਤੇ ਬਾਬਾ ਜੀ ਦਾ ਆਸ਼ੀਰਵਾਦ ਤੁਹਾਡੇ ਨਾਲ ਹਮੇਸ਼ਾ ਰਵੇ।
ਲਾਈਵ ਦਿਖਾਈ ਜਾਂਦਾ।